ਸਮਰਾਲਾ ਨੇੜੇ ਪਿੰਡ ਮੁਸਕਾਬਾਦ ਵਿਕੇ ਲੱਗ ਰਹੇ ਵਾਇਓ ਗੈਸ ਪਲਾਂਟ ਦੇ ਵਿਰੋਧ ਦਾ ਮਾਮਲਾ ਦਿਨੋਂ ਦਿਨ ਸੁਲਝਣ ਦੀ ਬਜਾਏ ਉਲਝਦਾ ਜਾ ਰਿਹਾ ਪਿਛਲੇ 44 ਦਿਨਾਂ ਤੋਂ ਫੈਕਟਰੀ ਦੇ ਸਾਹਮਣੇ ਧਰਨੇ ਤੇ ਡਟੇ ਪਿੰਡ ਮੁਸਕਾਬਾਦ ਅਤੇ ਨਾਲ ਲੱਗਦੇ ਪਿੰਡਾਂ ਦੇ ਵਸਨੀਕਾਂ ਨੇ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਧਰਨੇ ਦੇ ਨਾਲ-ਨਾਲ ਹੁਣ ਇਸ ਫੈਕਟਰੀ ਨੂੰ ਜਾਂਦਾ ਰਸਤਾ ਵੀ ਰੋਕ ਦਿੱਤਾ ਪਿੰਡ ਮੁਸਕਾਬਾ ਦੇ ਸਰਪੰਚ ਮਾਲਵਿੰਦਰ ਸਿੰਘ ਲਵਲੀ ਨੇ ਦੱਸਿਆ ਕਿ ਪ੍ਰਦੂਸ਼ਿਤ ਗੈਸ ਫੈਕਟਰੀ ਖਿਲਾਫ 2 ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਅਤੇ ਹੁਣ ਧਰਨਾ 44ਵੇਂ ਦਿਨ ਸ਼ਾਮਲ ਹੋ ਗਿਆ ਹੈ ਲਬਲੀ ਅਨੁਸਾਰ ਪਿੰਡ ਅਕਾੜਾ ਭੂੰਦੜੀ ਅਤੇ ਕੋਗਰਾਲੀ ਰਾਜਪੂਤਾਂ ਵਿਕੇ ਲੱਗ ਰਹੇ ਅਜਾਇਬ ਬਾਇਓ ਗੈਸ ਪਲਾਂਟ ਦੇ ਵਿਰੋਧ ਕਾਰਨ ਪਹਿਲਾਂ ਹੀ ਕੰਮ ਬੰਦ ਕੀਤਾ ਹੋਇਆ ਹੈ ਉਨ੍ਹਾਂ ਕਿਹਾ ਕਿ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਪਿੰਡ ਮੁਸਕਾਬਾਦ ਦੀ ਕਮੇਟੀ ਨਾਲ ਮੀਟਿੰਗ ਕਰਕੇ ਉਹੀ ਪੁਰਾਣੇ ਡੰਗ ਟਪਾਉ ਅਤੇ ਟਾਲਾ ਬੱਟੂ ਨੀਤੀ ਅਪਣਾਈ ਹੋਈ ਹੈ ਜਿਸ ਤੋਂ ਤੰਗ ਆ ਕੇ ਬਣਾਈ ਗਈ ਸੰਘਰਸ਼ ਕਮੇਟੀ ਵੱਲੋਂ ਅੱਜ ਤੋਂ ਮੁਸਕਾਬਾਦ ਵਿਕੇ ਗੈਸ ਫੈਕਟਰੀ ਨੂੰ ਜਾਂਦੀ ਹਰ ਤਰ੍ਹਾਂ ਦੀ ਸਪਲਾਈ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ ਮਾਲਵਿੰਦਰ ਸਿੰਘ ਅਸੀਂ 2 ਸਾਲ ਤੋਂ ਹੀ ਫਲਾੜਛ ਲੜਦੇ ਆਉਨੇ ਆ ਇਹ ਅਸੀਂ 40 50 45 ਦਿਨ ਤੋਂ ਧਰਨਾ ਮਿਲ ਗਿਆ ਫੈਕਟਰੀ ਸਾਹਮਣੇ ਪਰ ਸਾਡੀ ਕੋਈ ਇਹਨੇ ਕੋਈ ਸਾਰ ਨਹੀਂ ਲਈ ਅੰਦਰ ਕੰਮ ਚੱਲ ਰਿਹਾ ਇਸ ਕਰਕੇ ਅਸੀਂ ਇਹ ਰਸਤਾ ਰੋਕਣ ਦੀ ਲੋੜ ਪਤਾ ਜੀ ਬੀਸੀ ਸਾਹਿਬ ਨੂੰ ਵੀ ਮਿਲੇ ਸੀ ਦੋ ਤਿੰਨ ਦਿਨ ਪਹਿਲਾਂ ਉਹਨਾਂ ਕੋਲੋਂ ਕੀ ਇਸ਼ਪਾਚਨ ਦਿੱਤਾ ਗਿਆ ਜੀ ਉਹਨਾਂ ਕੋਈ ਇਸ਼ਪਾਚਨ ਨਹੀਂ ਦਿੱਤਾ ਤੁਹਾਨੂੰ ਜੀ ਉਹ ਕਹਿੰਦੇ ਕਮੇਟੀ ਬਣ ਗਈ ਥੋੜੀ ਅਸੀਂ ਗਾ ਵੀ ਜਨੀਅਰ ਕਮੇਟੀ ਨੇ ਰਿਪੋਰਟ ਨਹੀਂ ਆਉਂਦੀ ਤੈਨੂੰ ਇਹਨੂੰ ਵੀ ਕੰਮ ਬੰਦ ਕਰਾਓ ਜਦੋਂ ਦੂਜੇ ਦਿਨਾਂ ਫੈਕਟਰੀ ਦਾ ਕੰਮ ਮੰਦ ਹੈ ਇਧਰ ਲੱਗੇ ਨਹੀਂ ਇਹ ਫੈਕਟਰੀਆਂ ਹੁਣ ਸਾਡੀ ਚਾਰਾਂ ਦੀ ਕਮੇਟੀ ਬਣੀ ਗਈ ਹੈ ਜਿੱਤੇ ਹੁੰਦੜੀ ਖਾੜਾ ਅੰਗਰਾਲੀ ਦਾ ਜਪੂਤਾ ਦੇ ਮੁਸਕਬਾ ਦੀ ਹੁਣ ਸਾਡੀ ਕਮੇਟੀ ਦਾ ਫੈਸਲਾ ਹੈ ਬਈ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਕਿਸੇ ਬਿਲਡਰੀ ਨੂੰ ਕੰਮ ਚੱਲੂਗਾ ਨਹੀਂ ਇਹ ਕੋਈ ਬਦਲ ਕਿੰਨੇ ਦਰੂ ਹੋਇਆ ਜੀ ਤੇ ਜਿਹੜਾ ਧਰਨਾ ਚੱਲ ਰਿਹਾ ਫੈਕਟਰੀ ਦੇ ਸਾਹਮਣੇ ਉਹ ਲਗਾਤਾਰ ਚੱਲ ਰਿਹਾ ਉਹ ਚੱਲ ਰਿਹਾ ਜੀ ਉੱਥੇ ਬੰਦੇ ਬੈਠੇ ਨੇ ਜੀ ਕੀ ਆਪਣੇ ਸਬੰਧਤ ਅਧਿਕਾਰੀਆ ਦੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਜੀ ਨਹੀਂ ਕੋਈ ਗੱਲ ਲੜ ਨਹੀਂ ਤੇ ਕੋਈ ਆਪਣੇ ਮਾਰਜੋਕ ਅਦਾਲਤ ਦਾ ਕੋਈ ਸਾਰਾ ਲਿੱਤਾ ਜੀ ਨਹੀਂ ਜੀ ਸਾਡੇ ਦੋਨੋਂ ਕੇਸ ਕੀਤਾ ਅਸੀਂ ਉਹਦਾ ਜਵਾਬ ਦਿੰਦਾ ਅਸੀਂ ਆਪਣੇ ਉਹਨੂੰ ਕੋਈ ਕੇਸ ਨਹੀਂ ਕੀਤਾ। ਔਰ ਫੈਕਟਰੀ ਦਾ ਕਹਿੰਦੇ ਮਾਲਕ ਵੱਲੋਂ ਕੋਈ ਰਫਲ ਨਾਲ 3 ਤਰੀਕ ਨੂੰ ਜੀ ਜਦੋਂ ਸਵੇਰੇ ਸਵੇਰੇ ਅਲੀ ਧਰਨੇ ਨੂੰ ਥੋੜੀ ਜਿੰਮਦੇ ਸੀ 15 ਬੰਦੇ ਇਹ ਰਫਲ ਲੈ ਕੇ ਆਇਆ ਚੋਣ ਜਬਤਾ ਲਗਿਆ ਬੋਟਾਂ ਜਿ ਭਈਆਂ ਸੀ ਕਿਦਨੇ ਵਾਸੀ ਇਹ ਸਾਰੇ ਬੰਦੇ ਉਸ ਗਾਲਾ ਕੱਢ ਕੇ ਗਏ। ਅਲੀ ਪੁਲਿਸ ਕੋਲ ਕੰਪਲੇਟ ਕੀਤੀ ਐਸਸ ਜੀ ਮੈਡਮ ਕੋਲ ਜਾ ਕੇ ਆਏ ਸਾਡੀ ਕੋਈ ਸੁਣਵਾਈ ਨਹੀਂ ਅਖੀਰ ਨੂੰ ਹਰਮੇਲ ਸਿੰਘ ਪਿੰਡ ਮੁਸਕਵਾਜ ਕਾਰਨ ਵੀਰ ਜੀ ਆਪਣੇ ਪਿੰਡ ਇੱਕ ਜ਼ਹਿਰੀਲੀ ਕੈਂਸਰ ਦੀ ਮਲ ਫੈਕਟਰੀ ਲੱਗ ਰਹੀ ਆ ਇਹਦੇ ਨਾਲ ਦੀਆਂ ਚਾਰ ਫੈਕਟਰੀਆਂ ਮਤਲਬ ਲੱਗ ਰਹੀਆਂ ਨੇ ਚਾਰਾਂ ਦਾ ਵਿਰੋਧ ਆ ਚਾਰਾਂ ਦੇ ਕੰਮ ਬੰਦ ਆ ਤਿੰਨਾਂ ਦਾ ਸਾਰੀ ਕੰਮ ਬੰਦ ਆ ਚੌਥੀ ਆਪਣੇ ਇਹ ਸੀ ਸਾਨੂੰ ਪ੍ਰਸ਼ਾਸਨ ਕਹਿੰਦਾ ਸੀ ਕਰ ਦੰਨੇ ਆ ਜੀ ਕਰ ਦੰਨੇ ਆ ਪਰ ਇਦਾਂ ਕਹਿ ਕੇ ਸਾਨੂੰ ਰਿਟਰਨ ਦੇ ਵਿੱਚ ਵੀ ਦੇ ਦਿੱਤਾ ਸੀ ਇੱਕ ਵੀ ਕੰਮ ਬੰਦ ਕੀਤਾ ਜਾਊਗਾ ਈਸੀ ਸਾਹਿਬ ਵੱਲੋਂ ਇੱਕ ਡਿਸੀਜ਼ਨ ਹੀ ਆਪਣੇ ਮੈਂਬਰਾਂ ਦੀ ਕਮੇਟੀ ਬਣਾਤੀ ਸੀ ਪੰਜੇ ਉਹਨਾਂ ਦੇ ਜਿਹੜੇ ਬੰਦੇ ਨੇ ਉਹਦੇ ਸਾਈਨ ਨੇ ਸਾਰਾ ਕੁਝ ਹੈਗਾ ਵੀ ਇਹ ਕੰਮ ਅੱਜ ਤੋਂ ਬੰਦ ਰੱਖੂਗਾ ਪਰਮੇਂਦਰ ਸਿੰਘ ਕਿੰਨੇ ਮਹੀਨੇ ਹੋ ਗਏ ਪਰ ਉਲਟਾ ਹੋਇਆ ਕਿ ਅਸੀਂ ਅਵੇਸਲੇ ਹੋਗੇ ਵੀ ਚਲੋ ਪ੍ਰਸ਼ਾਸਨ ਨੂੰ ਕਹਿੰਦਾ ਪਰ ਉਹਨਾਂ ਨੇ ਕੰਮ ਇੰਨਾ ਤੇਜ਼ ਕਰਤਾ ਵੀ ਫੈਕਟਰੀ ਖੜੀ ਕਰਤੀ ਅਸੀਂ ਡੇ ਬਾਏ ਡੇ ਕਹਿੰਦੇ ਰਹੇ ਹਾਂ ਹੁਣ ਵੀ ਕਹਿੰਦੇ ਰਹੇ ਹਾਂ ਪਰ ਸਾਡੀ ਕਿਸੇ ਨੇ ਵੀ ਸੁਣੀ ਫੇਰ ਸਾਡੇ ਖਿਲਾਫ ਇੱਕ ਇਹਨਾਂ ਨੇ ਰੱਟ ਪਾਈ ਆ ਵੀ ਆ ਚਾਰ ਪੰਜ ਬੰਦੇ ਆ ਮੁਸਕਾ ਬਾਤੋਂ ਜਿਹੜੇ ਫੈਕਟਰੀ ਦੇ ਵਿਰੋਧ ਕਰਦੇ ਆ ਬਾਕੀ ਸਾਰਾ ਬਣ ਨਾਲ ਆ ਫੇਰ ਜਦੋਂ ਸਾਡੇ ਮਿਲਦਾ ਬਾਈਕਟ ਹੋਇਆ ਸਾਡੇ ਪਿੰਡਾਂ ਨਹੀਂ ਨਾਲ ਟੱਪਰੀਆਂ ਦਾ ਖੇਰ ਨਹੀਂ ਆਦਾ ਤਾਂ ਤੁਸੀਂ ਖੁਦ ਸਾਰੇ ਪੱਤਰਕਾਰ ਸਾਹਿਬਾਨ ਨੂੰ ਪਤਾ ਵੀ ਸਾਰਾ ਬਾਈਕਾਡ ਕਿੰਨੀਆਂ ਕਿ ਵੋਟਾਂ ਪਈਆਂ ਕੀ ਸੀ ਸਾਰਾ ਪਿੰਡ ਇੱਕ ਮੋਰੀ ਜੀ ਲੰਘਿਆ ਸਾਰਾ ਪਿੰਡ ਵਿਰੋਧ ਕਰਦਾ ਬੱਚਾ ਬੱਚਾ ਵਿਰੋਧ ਕਰਦਾ ਬੱਚਾ ਬੱਚਾ ਮਰਨ ਦੇ ਖੜਾ ਫਿਰ ਸਰਕਾਰ ਨੂੰ ਵੀ ਪਤਾ ਚੰਗੀ ਤਰ੍ਹਾਂ ਲੱਗ ਗਿਆ ਸਬੂਤ ਵੀ ਹੋ ਗਿਆ ਪਰ ਸਰਕਾਰ ਦੇ ਕੰਨਾਂ ਤੇ ਜੋ ਨਹੀਂ ਸਰਕੀ ਫਿਰ ਵੀ ਕਹਿੰਦੇ ਰਹੇ ਹਾਂਜੀ ਕਰਦੇ ਹਾਂਜੀ ਕਰਦੇ ਹਾਂ ਪਰ ਲਾਸਟ ਤੇ ਅੱਜ ਅਸੀਂ ਐਂਡ ਤੇ ਅੱਕ ਕੇ ਰਸਤਾ ਬੰਦ ਕਰਿਆ ਸਾਨੂੰ 2 ਮਹੀਨੇ ਹੋ ਗਏ ਰੋੜਾਂ ਤੇ ਫਿਰਦਿਆਂ ਨੂੰ ਤੱਤੇ ਰੇਤੇ ਦੇ ਬੈਠੇ ਆ ਸ਼ਾਂਤਵੇਂ ਹੀ ਬੈਠੇ ਆ ਪਰ ਅਸੀਂ ਅੱਜ ਆਕ ਕੇ ਇਸ ਸੈਕਟਰੀ ਦਾ ਕੰਮ ਬੰਦ ਕੀਤਾ ਕਿਉਂਕਿ ਜੇ ਇਹ ਕੰਮ ਨਹੀਂ ਬੰਦ ਕਰਦੇ ਤਾਂ ਦਸਾਂ ਦਿਨਾਂ ਦੇ ਵਿੱਚ ਇੰਨੇ ਤੇ ਸਾਮਾਨ ਆ ਰਿਹਾ 100-100 ਜਿਹੜਾ ਇਹਨਾਂ ਦਾ ਕੰਕਰੀਟ ਪਾਉਣ ਵਾਲਾ ਸਾਮਾਨ ਉਹ ਤੇ ਇੰਗਲਾਂ ਚਦਰਾਂ ਆ ਚਾਰ ਇੰਚੇ ਨੇ ਛੱਡ ਖੜਾ ਕਰਤਾ ਲੇਬਰ ਇੰਨੀ ਵਧਾਤੀ ਬਾਹਰੋਂ ਪਤਾ ਨਹੀਂ ਕਿੰਨੇ ਪਏ ਨੇ ਕਿੰਨੇ ਕੋਈ ਸਾਡੀ ਪ੍ਰਸ਼ਾਸਨ ਨਹੀਂ ਸੁਣਵਾਈ ਕਰਦਾ ਕੋਈ ਓਏ ਸੁਣ ਬਾਈ ਨੇ ਦੱਸ ਦਿਸੀ ਸਾਹਿਬ ਨੇ ਅਸੀਂ ਮੀਟਿੰਗ ਕੀਤੀ ਸੀ ਖੁਦ ਮੈਂ ਮੀਟਿੰਗ ਦੇ ਵਿੱਚ ਸੀਗਾ ਉੱਥੇ 5000 ਬੰਦੇ ਇਕੱਠੇ ਸੀ ਤੁਸੀਂ ਦੇਖਿਆ ਤਾਲਮੇਲ ਕਮੇਟੀ ਬਣ ਗਈ ਜਿਹੜੀਆਂ ਸਾਡੀਆਂ ਫੈਕਟਰੀਆਂ ਨੇ ਉਹ ਸਾਡੀਆਂ ਚਾਰ ਫੈਕਟਰੀਆਂ ਚਾਰੇ ਜਗ੍ਹਾ ਤੱਕ ਤਾਲਮੇਲ ਕਮੇਟੀ ਸਾਡੀ ਬਣ ਗਈ ਆ ਪਰ ਉਹਦੇ ਵਿੱਚ ਹੋਇਆ ਕੀ ਆ ਵਿਚਾਰ ਕਰ ਲਈ ਵੀ ਦੇਖੋ ਜੀ ਅਸੀਂ ਉਹਨੂੰ ਕਿਹਾ ਵੀ ਸਾਡੇ ਕੰਮ ਚੱਲਦਾ ਹੈ ਤਾਂ ਤਾਲਮੇਲ ਕਮੇਟੀ ਨੇ ਕਿਹਾ ਤਾਂ ਵੀ ਸਾਡੇ ਕੰਮ ਬੰਦ ਆ ਤੁਸੀਂ ਬੰਦ ਕਰ ਦਿਓ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਸਾਨੂੰ ਦੱਸੋ ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋ ਗਈ ਐਕਸ਼ਨ ਕਮੇਟੀ ਦੀ ਸਾਰਿਆਂ ਨੇ ਕਹਿਤਾ ਵੀ ਇਹ ਕੰਮ ਆ ਜਿਹੜਾ ਸਵੇਰੇ ਬੰਦ ਕੀਤਾ ਜਾਊਗਾ ਅੱਜ 15 ਤਰੀਕ ਨੂੰ ਅੱਜ 15 ਤਰੀਕਾ 6ਵਾਂ ਮਹੀਨਾ 2024 ਅਸੀਂ ਸਵੇਰੇ 7 ਵਜੇ ਆ ਕੇ ਕੰਮ ਬੰਦ ਕਰਤਾ ਜੀ ਸਰਕਾਰ ਰੋਕਿਆ ਜੀ ਸਾਡੇ ਦਾ ਕੰਮ ਬੰਦ ਕਰਨ ਲਈ ਹੋਰ ਸਾਡਾ ਕੋਈ ਪਰਪਸ ਨਹੀਂ ਹੈ ਦੇਖੋ ਸ਼ਾਮ ਮੇਂ ਧਰਨਾ ਸਾਡਾ ਚੱਲਦਾ ਫੈਕਟਰੀ ਦੇ ਮੂਹਰੇ ਉਹ ਅਸੀਂ ਦਾ ਪ੍ਰੋਟੈਸਟ ਆਪਾਂ ਜਾਰੀ ਰੱਖਿਆ ਹੋਇਆ ਆ ਆ ਸਿਰਫ ਕੰਮ ਬੰਦ ਕਰਨ ਲਈ ਅਸੀਂ ਦੋ ਸਾਈਡਾਂ ਤੋਂ ਸਾਡਾ ਬੰਦ ਕਰਤੀਆਂ ਤੇ ਅਸੀਂ ਕੋਈ ਸਮਾਨੇ ਅੰਦਰ ਨਹੀਂ ਹੈ ਇਹ ਦੋ ਜਗ੍ਹਾ ਜੇ ਇੱਕ ਪਿੰਡ ਵਾਲੇ ਪਾਸੇ ਇੱਕ ਨਹਿਰ ਵਾਲੇ ਪਾਸੇ ਸਾਡੇ ਪਿੰਡ ਦਾ ਰਸਤਾ ਹੈ ਸਾਡੇ ਨਗਰਾਂ ਦੇ ਸਾਰੇ ਮੁਸਕਾਬਾਦ ਖੇਰੀਆਂ ਟੱਪਰੀਆਂ ਸਿਆਲਾ ਜੋ ਵੀ ਆਸਲ ਨਗਰ ਨੇ ਇਹਨਾਂ ਨੇ ਇਕੱਠੇ ਹੋ ਕੇ ਬੰਦ ਕੀਤਾ ਸਾਨੂੰ ਇਹਦੇ ਵਿੱਚ ਕੋਈ ਤਰ੍ਹਾਂ ਨਹੀਂ ਸਾਡਾ ਹੀ ਰਸਤਾ ਸੀ ਆ ਫਿਰ ਰੁਕਿਆ ਹੋਇਆ ਹੈ ਇਸ ਸੰਬੰਧੀ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਪਿੰਡ ਮੁਸਕਾਬਾਦ ਵਾਸੀਆਂ ਵੱਲੋਂ ਫੈਕਟਰੀ ਦੇ ਦੋਨੇ ਪਾਸੇ ਸ਼ਾਂਤਮਈ ਧਰਨਾ ਦਿੱਤਾ ਜਾ ਰਿਹਾ ਹੈ ਅਗਰ ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਵਿਰੁੱਧ ਜਾਵੇਗਾ ਉਸਦੇ ਕਾਨੂੰਨ ਮੁਤਾਬਕ ਸਖਤ ਕਾਰਵਾਈ ਕੀਤੀ ਜਾਵੇਗੀ ਉਹ ਫੈਕਟਰੀ ਦੇ ਗਏ ਲੋਕ ਜਿਹੜਾ ਪ੍ਰੋਟੈਸਟ ਕਰ ਰਹੇ ਆ ਪੀਸਫੁੱਲੋ ਜਿਹੜਾ ਪ੍ਰੋਟੈਸਟ ਚੱਲਿਆ ਅੱਜ ਵੀ ਜਿਹੜਾ ਫੈਕਟਰੀ ਦੇ ਦੋਨੇ ਪਾਸੇ ਉਹ ਲੋਕ ਸੜਕ ਦੇ ਪੀਸਫੁੱਲੀ ਬੈਠੇ ਆ ਜਿਹਦੇ ਸੁੰਦੀ ਸਾਡੇ ਮਾਨੂਗੇ ਸਤੀ ਸਾਹਿਬ ਨੇ ਅੱਜ ਐਸਪੀ ਹੈਡਕੁਆਟਰ ਸ਼੍ਰੀ ਤਰਨ ਨਤਨ ਸਾਹਿਬ ਤੇ ਸਾਡੀ ਜਿਹੜੀ ਫੋਰਸ ਪ੍ਰੋਪਰ ਲੱਗੀ ਹੋਈ ਆ ਅਪਰਕਸੀਮੇਟ 60 ਜਵਾਨ ਸਾਡੇ ਤੇ ਤਾਇਨਾਤ ਨੇ ਤਾਂ ਕਿڑی ਕੋ ਲਾਰਡ ਡੋਟ ਦੀ ਕੋ ਪ੍ਰੋਬਲਮ ਜਿਹੜੀ ਆ ਬਿਲਕੁਲ ਵਰਕਰਾਂ ਦੇ ਕਿਸੇ ਨੂੰ ਵੀ ਸ਼ਾਂਤੀ ਭੰਗ ਕਰਨ ਦੀ ਆਗਿਆ ਨਹੀਂ ਦੇਵਾਂਗੇ ਤੇ ਕਾਨੂੰਨ ਦੇ ਅਨਸਾਰ ਜੋ ਕਰ ਵੀ ਜੋ ਕੋਈ ਵਾਇਲੇਸ਼ਨ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਸਮਰਾਤ ਤੋਂ ਦਿਨੇਸ਼ ਕੁਮਾਰ ਭਾਰਤਵਾਦੀ ਦੀ ਰਿਪੋਰਟ